ਇਹ ਆਡੀਓ ਡੈਮੋਕ੍ਰੇਸੀ ਦਾ ਕਾਣ ਹੈ, ਇਹ ਆਡੀਓ ਸੰਵਿਧਾਨ ਨੂੰ ਚੈਲੰਜ ਹੈ ਕਿ ਹਲੇ ਤੱਕ ਇਨਵੈਸਟੀਗੇਸ਼ਨ ਵਨ ਸਾਈਡਡ ਚੱਲ ਰਹੀ ਹੈ। ਇਹ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਤਾਂ ਪੱਤਰਕਾਰਾਂ ਨੂੰ ਸੱਦ ਰਹੇ ਨੇ ਜਾਂ ਜਿਹੜੇ ਪਟੀਸ਼ਨਰਾਂ ਦੇ ਵਕੀਲ ਨੇ ਉਹਨਾਂ ਨੂੰ ਸੱਦ ਰਹੇ ਨੇ। ਹਲੇ ਤੱਕ ਕਿਸੇ ਪੁਲਿਸ ਅਫਸਰ ਦੀ ਬਾਈਟ ਨਹੀਂ ਲਈ, ਕਿਸੇ ਪੁਲਿਸ ਅਫਸਰ ਦੀ ਵੌਇਸ ਸੈਂਪਲਿੰਗ ਨਹੀਂ ਲਈ।
ਜੇਕਰ ਮਾਨਯੋਗ ਹਾਈ ਕੋਰਟ 'ਚ ਇਹ ਸਾਬਤ ਹੋ ਜਾਂਦਾ ਹੈ ਕਿ ਆਡੀਓ ਵਾਕਈ ਸਹੀ ਹੈ, ਤਾਂ ਉਹ ਤੁਸੀਂ ਕਿਸ ਤਰੀਕੇ ਨਾਲ ਰਿਐਕਸ਼ਨ ਵੇਖ ਸਕਦੇ ਹੋ? ਹਾਂ, ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਜੁੜੇ ਹੋ Daily Post Punjabi ਨਾਲ। ਇੱਕ ਅੱਜ ਵੱਡੀ ਸੁਣਵਾਈ ਜਿਹੜੀ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਹੋਈ ਹੈ, ਪਟਿਆਲੇ ਦੇ ਇੱਕ ਆਡੀਓ, ਕਥਿਤ ਆਡੀਓ ਵਾਇਰਲ ਹੁੰਦੀ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਬਲਾਕ ਸੰਮਤੀ ਇਲੈਕਸ਼ਨਾਂ ਨੂੰ ਲੈ ਕੇ ਹੋਈ ਸੀ, ਉਸ ਦੀ ਇੱਕ ਅਜਿਹੀ ਰਣਨੀਤੀ ਬਣਾਈ ਜਾ ਰਹੀ ਸੀ ਜਿਹੜੀ ਲੋਕਤੰਤਰ ਦੇ ਖਿਲਾਫ ਸੀ। ਸਾਡੇ ਨਾਲ Arshdeep Kaler ਜਿਹੜੇ ਇਸ ਸ਼ਿਕਾਇਤਕਰਤਾ ਵੀ ਨੇ ਤੇ ਅੱਜ ਸੁਣਵਾਈ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਦਾ ਇਸ ਤਰ੍ਹਾਂ ਅੱਗੇ ਆਉਣਾ, ਅੱਜ ਸਾਰੀਆਂ ਪਾਰਟੀ ਅੱਗੇ ਆਈਆਂ ਨੇ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ, ਇਸ ਆਵਾਜ਼ ਨੂੰ ਉਠਾਉਣਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਰੂਹ ਹੈ, ਪੰਜਾਬ ਦੀ ਇਕਲੌਤੀ ਖੇਤਰੀ ਪਾਰਟੀ ਹੈ ਤੇ ਸਾਡੀ ਦੌੜ ਹੀ ਪੰਜਾਬ ਤੱਕ ਹੈ। ਜਿਹੜੀ ਇਹ ਆਡੀਓ ਵੀ ਹੈ, ਦੇਖੋ, ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦਾ ਹਰ ਇੱਕ ਮਸਲਾ ਚੱਕਿਆ, ਚਾਹੇ ਇਹ ਤੋਂ ਪਹਿਲਾਂ ਲੈਂਡ ਪੂਲਿੰਗ ਦਾ ਹੋਵੇ। ਹੁਣ ਜਿਹੜੀ ਐਸਐਸਪੀ ਸਾਹਿਬ ਦੀ ਆਡੀਓ ਹੈ, ਇਹ ਆਡੀਓ ਡੈਮੋਕ੍ਰੇਸੀ ਦਾ ਕਾਣ ਹੈ, ਇਹ ਆਡੀਓ ਸੰਵਿਧਾਨ ਨੂੰ ਚੈਲੰਜ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਜ਼ਿੰਮੇਵਾਰ ਪੰਜਾਬੀ ਦੇ ਤੌਰ ਤੇ ਲੋਕਾਂ ਦੇ ਅੱਗੇ ਰੱਖਿਆ ਕਿ ਸਾਡੀ ਪੁਲਿਸ ਦਾ ਸਿਆਸੀਕਰਨ ਕਿਸ ਹੱਦ ਤੱਕ ਹੋਇਆ ਕਿ ਸਾਡੀ ਪੁਲਿਸ ਆਪਣੇ ਧਮਕੀਆਂ ਸਿੱਧੀਆਂ ਦੇ ਰਹੀ ਹੈ ਕਾਨਫਰੰਸ ਕਾਲ ਤੇ ਕਿ ਵਿਰੋਧੀਆਂ ਨੂੰ ਚੱਕ ਲਓ, ਕਾਗਜ਼ ਨਾ ਦਾਖਲ ਕਰਨ ਦਿਓ। ਔਰ ਹੁਣ ਉਹ ਜਦੋਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਕੋਰਟ ਨੇ ਉਸ ਤੇ ਆਰਡਰ ਰਿਜ਼ਰਵ ਕਰ ਲਿਆ, ਮੈਟਰ ਸਬ ਜੁਡਿਸ ਹੈ। ਪਰ ਇਸ ਸੁਣਵਾਈ ਦੇ ਦੌਰਾਨ ਅਸੀਂ ਕੋਰਟ ਨੂੰ ਦੱਸਿਆ ਕਿ ਹਲੇ ਤੱਕ ਇਨਵੈਸਟੀਗੇਸ਼ਨ ਵਨ ਸਾਈਡਡ ਚੱਲ ਰਹੀ ਹੈ। ਇਹ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਤਾਂ ਪੱਤਰਕਾਰਾਂ ਨੂੰ ਸੱਦ ਰਹੇ ਨੇ ਜਾਂ ਜਿਹੜੇ ਪਟੀਸ਼ਨਰਾਂ ਦੇ ਵਕੀਲ ਨੇ ਉਹਨਾਂ ਨੂੰ ਸੱਦ ਰਹੇ ਨੇ। ਹਲੇ ਤੱਕ ਕਿਸੇ ਪੁਲਿਸ ਅਫਸਰ ਦੀ ਬਾਈਟ ਨਹੀਂ ਲਈ, ਕਿਸੇ ਪੁਲਿਸ ਅਫਸਰ ਦੀ ਵੌਇਸ ਸੈਂਪਲਿੰਗ ਨਹੀਂ ਲਈ। ਸੋ ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਪੰਜਾਬ ਦੀ ਸਰਕਾਰ ਆਪਣੇ ਅਫਸਰ ਨੂੰ ਸ਼ੀਲਡ ਕਰ ਰਹੀ ਹੈ। ਛੁੱਟੀ ਤੇ ਚਲੇ ਗਏ ਨੇ ਤੇ ਕੀ ਗੱਲ ਇਲੈਕਸ਼ਨ ਕਮਿਸ਼ਨ ਨੇ ਕਾਰਵਾਈ ਕਿਉਂ ਨਹੀਂ ਕੀਤੀ? ਸਟੇਟ ਇਲੈਕਸ਼ਨ ਕਮਿਸ਼ਨ ਨੇ ਹੁਣ ਤੱਕ ਸਟੇਟ ਇਲੈਕਸ਼ਨ ਕਮਿਸ਼ਨ ਕਿਸ ਚੀਜ਼ ਦੀ ਵੇਟ ਕਰ ਰਹੇ ਸੀ? ਸੋ ਅਸੀਂ ਸਾਰੀਆਂ ਜਿਹੜੀਆਂ ਸਬਮਿਸ਼ਨਸ ਆਨਰੇਬਲ ਕੋਰਟ ਨੂੰ ਦਿੱਤੀਆਂ ਨੇ।
ਉੱਚ ਅਫਸਰ ਦੇ ਵੱਲੋਂ ਇੰਨੀ ਜਲਦੀ ਕਹਿ ਦਿੱਤਾ ਗਿਆ ਕਿ ਏ ਆਈ ਜਨਰੇਟਡ ਹੈਗਾ, ਕਿਉਂਕਿ ਜੇਕਰ ਮਾਨਯੋਗ ਹਾਈ ਕੋਰਟ 'ਚ ਇਹ ਸਾਬਤ ਹੋ ਜਾਂਦਾ ਹੈ ਕਿ ਆਡੀਓ ਵਾਕਈ ਸਹੀ ਹੈ, ਤਾਂ ਉਹ ਤੁਸੀਂ ਕਿਸ ਤਰੀਕੇ ਨਾਲ ਰਿਐਕਸ਼ਨ ਵੇਖ ਸਕਦੇ ਹੋ? ਕਿਉਂਕਿ ਇੱਕ ਅਫਸਰ ਉਹ ਹੁੰਦੇ ਨੇ ਜਿਹੜੇ ਸਰਕਾਰਾਂ ਨਾਲ ਨਹੀਂ, ਜਿਹੜੇ ਲੋਕਾਂ ਨਾਲ ਚੱਲਦੇ ਨੇ, ਲੋਕਾਂ ਦੇ ਨੁਮਾਇੰਦੇ, ਅਸੀਂ ਲੋਕਾਂ ਦੇ ਸਰਵੈਂਟ ਹੁੰਦੇ ਨੇ, ਕਿਉਂਕਿ ਸਰਕਾਰਾਂ ਆਉਂਦੀ ਜਾਂਦੀਆਂ ਰਹਿਣੀਆਂ ਨੇ।
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਚੀਜ਼ ਕਹੀ ਸੀ ਡਿਊਰਿੰਗ ਆਰਗੂਮੈਂਟਸ ਕਿ ਜਾਊਗੀ ਆਊਟਸਾਈਡ ਪੰਜਾਬ, ਇਹ ਸੀਐਫਐਸਐਲ ਚੰਡੀਗੜ੍ਹ ਨੂੰ ਜਾਏਗੀ। ਉਹ ਆਰਡਰਸ ਦੀ ਡਿਟੇਲ ਵੇਟ ਕਰ ਰਹੇ ਹਾਂ, ਪਰ ਹਾਂ, ਇਹ ਵਾਕਈ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ, ਕਿਉਂਕਿ ਇੱਕ ਆਈਪੀਐਸ ਅਫਸਰ ਜਿਨ੍ਹਾਂ ਦੇ ਉੱਤੇ ਜ਼ਿੰਮੇਵਾਰੀ ਹੈ ਸੰਵਿਧਾਨ ਨੂੰ ਬਚਾਉਣ ਦੀ, ਉਹਨਾਂ ਨੇ ਖੁਦ ਇਸ ਤਰੀਕੇ ਛਿੱਕੇ ਤੇ ਟੰਗਿਆ। ਸੋ ਹੁਣ ਆਰਡਰ ਦੀ ਵੇਟ ਕਰਦੇ ਹਾਂ, ਆਰਡਰ ਆਏਗਾ ਤਾਂ ਫਿਰ ਆਪਾਂ ਗੱਲ ਕਰਾਂਗੇ।
ਕਿੰਨੇ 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 ਜਿਨੇ ਕੌਣ ਕੋਲ ਚ ਇਹ ਆਈਡੀਆ ਜਾਂ ਤੁਹਾਨੂੰ ਤਾਂ ਪਤਾ ਹੋ ਕਿੰਨੇ ਬ- ਕਿੰਨੇ ਅਫਸਰ?
ਦੇਖੋ, ਸੱਤ ਅੱਠ ਬੰਦੇ ਤਾਂ ਬੋਲ ਹੀ ਰਹੇ ਨੇ, ਪਤਾ ਨਹੀਂ ਕਿੰਨੇ ਕੁ ਹੋਣਗੇ, ਪਰ ਸੱਤ ਅੱਠ ਬੰਦੇ ਬੋਲ ਰਹੇ ਸੀ ਉੱਥੇ।
ਹੂੰ ਹੂੰ ਤੇ ਆਖਰੀ ਮੇਰਾ ਇਹ ਸਵਾਲ ਹੈਗਾ ਕਿ ਅ, ਜਿਹੜਾ ਆਰਡਰ ਅੱਜ ਹੀ ਜਿਹੜਾ ਮਤਲਬ ਉਸ ਨੂੰ ਪਾਸ
ਦੇਖੋ, ਇਹ ਨਹੀਂ, ਇਹ ਤਾਂ ਕੋਰਟ ਦੀ ਮਰਜ਼ੀ ਹੈ, ਕੋਰਟ ਨੇ ਕਦੋਂ ਆਰਡਰ ਸੁਣਾਉਣਾ, ਮੈਟਰ ਸਬ ਜੁਡਿਸ ਹੈ।
ਹੂੰ ਛੁ- ਛੁੱਟੀ ਤੇ ਭੇਜਿਆ ਗਿਆ, ਇਸ ਦਾ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਬਲਾਕ ਸੰਮਤੀ ਅ, ਚੋਣਾਂ ਨੇ, ਚੌਦਾਂ ਤਰੀਕ ਨੂੰ ਚੋਣਾਂ ਨੇ, ਉਹਨਾਂ ਨੂੰ ਹੁਣ ਛੁੱਟੀ ਤੇ ਭੇਜ ਦਿੱਤਾ ਗਿਆ, ਛੁੱਟੀ ਤੇ ਭੇਜਣਾ
ਇਹ ਸਿਰਫ ਤੇ ਇਹ ਸਿਰਫ ਆਪਣੇ ਅਫਸਰ ਨੂੰ ਬਚਾਉਣ ਦੀ ਜਿਹੜੀ ਕਵਾਇਦ ਆ ਉਹ ਕੀਤੀ ਗਈ।
ਹੂੰ ਮਤਲਬ ਅਫਸਰ ਨੂੰ ਬਚਾਉਣ ਦੀ ਮਤਲਬ ਸਰਕਾਰ ਵੱਲੋਂ ਕੀਤੀ ਜਾ
ਸਰਕਾਰ ਆਪਣੇ ਅਫਸਰ ਨੂੰ ਸ਼ੀਲਡ ਕਰ ਰਹੀ ਹੈ। ਨਹੀਂ, ਮੈਨੂੰ ਦੱਸੋ ਜੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ, ਡੀਐਸਪੀ ਤਬਾਦਲਾ ਕੀਤਾ, ਔਰ ਇੱਕ ਪ੍ਰੋਸੈਸ ਫੋਲੋ ਕਰਨਾ ਹੁੰਦਾ। ਤੁਸੀਂ ਸਟੇਟ ਤੋਂ ਤਿੰਨ ਆਈਪੀਐਸ ਅਫਸਰਾਂ ਦੇ ਨਾਮ ਲੈਣੇ ਸੀ, ਤੁਸੀਂ ਉੱਥੇ ਨਵਾਂ ਐਸਐਸਪੀ ਲਾਉਣਾ ਸੀ। ਛੁੱਟੀ ਤੇ ਭੇਜਣਾ ਮੀਅਰ ਆਈ ਵਾਸ਼ ਹੈ ਸਰਕਾਰ।
ਸੋ ਜਿਹੜੀ ਅੱਜ ਆਡੀਓ, ਜਿਹੜੀ ਕਥਿਤ ਆਡੀਓ ਜਿਵੇਂ ਅਸੀਂ ਕਹਿ ਰਹੇ ਹਾਂ ਵਾਰ-ਵਾਰ, ਕਿਉਂਕਿ ਹਾਲੇ ਉਸ ਦੀ ਜਿਹੜੀ ਜਾਂਚ ਹੈ, ਉਸ ਦੀ ਉੱਚ ਏਜੰਸੀ ਤੋਂ ਜਾਂਚ ਜਿਹੜੀ ਜ਼ਰੂਰ ਮੰਗ ਕੀਤੀ ਗਈ ਆ, ਚੰਡੀਗੜ੍ਹ ਜਿਹੜੀ ਐਸਐਫਐਲ ਹੈਗੀ ਉੱਥੇ ਜਾਂਚ ਹੋਵੇ ਤੇ ਇਸ ਜਾਂਚ ਦੇ ਵਿੱਚ ਜੇਕਰ ਆਡੀਓ ਸੱਚ ਨਿਕਲਦੀ ਹੈ ਤਾਂ ਉਸ ਦਾ ਨਤੀਜਾ ਕੀ ਨਿਕਲੇਗਾ ਜਿਨ੍ਹਾਂ ਦੀ ਆਡੀਓ ਹੈਗੀ ਹੈ। ਜੇਕਰ ਅ, ਇਸ ਪੂਰੀ ਜਿਹੜੀ ਗੱਲਬਾਤ ਹੈਗੀ ਹੈ ਜੋ ਅੱਜ ਕੋਰਟ ਦਾ ਆਰਡਰ ਜਿਹੜਾ ਪੈਂਡਿੰਗ ਰੱਖਿਆ ਗਿਆ, ਜਦੋਂ ਇਹ ਆਰਡਰ ਨੂੰ ਅ, ਜਿਹੜਾ ਸੁਣਾਇਆ ਜਾਏਗਾ, ਕੀ ਫੈਸਲਾ ਕੀ ਹੈਗਾ, ਇਸ ਫੈਸਲੇ ਨੂੰ ਸੁਣਾਉਣਾ ਹਾਲੇ ਬਾਕੀ ਹੈ। ਕੈਮਰਾ ਪਰਸਨ ਹੈਪੀ ਦੇ ਨਾਲ ਸੰਦੀਪ ਕੰਬੋਜ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ।